ਬਦਲਾਵ ਦੇ ਨਾਂ ਤੇ ਆਈਆਂ ਸੀ, ਇਹਨਾਂ ਨੇ ਹੁਣੇ 230 ਅਸਿਸਟੈਂਟ ਲਾਇਬ੍ਰੇਰੀਅਨ, ਲਾਈਨਮੈਨ, ਮਾਫ ਕਰਨਾ, ਰੱਖੇ ਹੈ। 230 ਵਿੱਚੋਂ ਲੋਕੋ 180 ਬਾਹਰੀ ਰਾਜਾਂ ਦੇ ਹੈ। ਹੁਣ ਦੱਸੋ, ਤੁਹਾਡੇ ਨਿਆਣੇ, ਤੁਹਾਡਾ ਪੰਜਾਬ ਕਿੱਥੇ ਖੜਦਾ ਏ? ਇਸੇ ਪ੍ਰਕਾਰ ਦੇ ਨਾਲ ਸਹਾਇਕ ਲਾਈਨਮੈਨ ਦੀਆਂ 95 ਵਿੱਚੋਂ 64 ਪੋਸਟਾਂ ਬਾਹਰੀ ਹੈ। PCL ਵਿੱਚ 51 ਵਿੱਚ 71% ਬਾਹਰੀ ਹੈ। ਇੰਜੀਨੀਅਰ ਰੱਖੇ ਗਏ ਇਸੀ ਮਹਿਕਮੇ ਦੇ ਵਿੱਚ, 11 ਵਿੱਚੋਂ ਚਾਰ ਬਾਹਰੀ ਹੈ। ਵੈਟਰਨਰੀ ਇੰਸਪੈਕਟਰ 342 ਰੱਖੇ, 93 ਨਾਲ ਦੇ ਸੂਬਿਆਂ ਦੇ, 19 ਹੋਰ ਅਗਲੇ ਸੂਬਿਆਂ ਦੇ। ਦੱਸੋ, ਪੰਜਾਬ ਇਹ ਬਚਾ ਰਹੇ ਜਾਂ ਪੰਜਾਬ ਨੂੰ ਬਰਬਾਦ ਕਰ ਰਹੇ? ਲਾਸਟ ਗੱਲ, ਕਬੱਡੀ ਦੀ ਟੀਮ ਚੁਣੀ ਗਈ ਪੰਜਾਬ ਦੀ, ਤੁਸੀਂ ਸਾਰਿਆਂ ਨੇ ਦੇਖਿਆ ਹੋਣਾ, 12 ਖਿਡਾਰੀਆਂ ਵਿੱਚੋਂ ਸੱਤ ਖਿਡਾਰੀ ਹਰਿਆਣੇ ਦੇ ਪਾ ਲਏ। ਆਹ ਕਰ ਰਹੀ ਹੈ ਸਾਡੇ ਸੂਬੇ ਦੀ ਸਰਕਾਰ। ਗੱਲਾਂ ਨਾਲ ਕੁਝ ਨਹੀਂ ਹੋਣਾ, ਲੋਕ ਹੱਲ ਲੱਭਦੇ ਐ। ਨਹਿਰਾਂ ਦੇ ਬਰਾਬਰ ਗੰਦੇ ਨਾਲੇ ਅੱਡ ਕਰਨੇ ਪੈਣੇ ਐ, ਸਰਕਾਰਾਂ ਨੂੰ ਮਜਬੂਰ ਕਰਨਾ ਪੈਣਾ ਏ। ਬਾਕੀ ਸਮਾਂ ਮੈਂ ਜ਼ਿਆਦਾ ਲੈ ਗਿਆ, ਮਾਫ ਕਰਨਾ। ਲੜਦੇ ਲੋਕ ਜਿੱਤਦੇ ਐ, ਸੂਰਮੇ ਥੋੜੇ ਹੀ ਹੁੰਦੇ ਐ, ਵਿਰਲੇ ਹੁੰਦੇ ਐ, ਪਰ ਆਪਣੀ ਗੱਲ ਕਰਨ ਦਾ ਦਮ ਚਾਹੀਦਾ। ਜੇ ਸਰੀਰ 'ਚ ਜਾਨ ਹੈ, ਕਿਰਦਾਰ 'ਚ ਇਮਾਨਦਾਰੀ ਹੈ, ਤਾਂ ਤੁਹਾਡਾ ਬਾਲ ਨਹੀਂ ਬਾਂਕਾ ਹੋ ਸਕਦਾ। ਸੋ ਅੱਗੇ ਨੂੰ ਵੱਧ ਚੜ੍ਹ ਕੇ ਇਹਨਾਂ ਰੈਲੀਆਂ ਦਾ ਆਗਾਜ਼ ਕਰੋ। ਪ੍ਰਬੰਧ ਤਾਂ ਤੁਹਾਡਾ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਕੀਤਾ ਸੀ, ਪਰ ਹੁਕਮ ਤਲਵੰਡੀ ਸਾਬੋ ਦਾ ਹੋਇਆ। ਚਲੋ, ਇਹ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਧਰਤੀ, ਉਹ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਧਰਤੀ। ਪੰਜ ਜੈਕਾਰੇ ਛੱਡ ਕੇ ਜੇ ਇਸ ਮੁਹਿੰਮ ਨੂੰ, ਇਹਨਾਂ ਯੋਧਿਆਂ ਨੂੰ ਕਾਮਯਾਬ ਕਰਨਾ ਏ, ਬੁਲੰਦ ਕਰਨਾ ਏ, ਇਕੱਠ ਬੜੇ ਕਰਨੇ ਆ, ਸਰਕਾਰਾਂ ਤੋਂ ਮੰਗਾਂ ਮਨਾਣੀਆਂ ਏ, ਤਾਂ ਸਾਥ ਦਿਓ। ਇੰਨਾ ਕਹਿ ਕੇ ਸਥਾਨ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਮੈਂ ਪੰਜ ਜੈਕਾਰੇ ਮੰਗੇ, ਪਰ ਦਮ ਵਾਲੇ ਮਾਰੋ, ਜਿਹੜਾ ਕਿ ਅਸੀਂ ਦਿਨ ਰਾਤ ਤੁਰੇ ਫਿਰਦੇ ਆ, ਕਿ ਸਾਡੇ ਵੀ ਹੌਸਲੇ ਵਧਣ। ਜੋ ਬੋਲੇ ਸੋ ਨਿਹਾਲ, ਜੋ ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਰਾਮ ਜੀ।
ਇੱਕ ਜ਼ਰੂਰੀ ਬੇਨਤੀ, ਇਹ ਜਿਹੜੀ ਡੀ ਹੈ।